ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਹਾਂ, ਕੱਲ ਥੈਂਕਸਗਿਵਿੰਗ ਦਾ ਜਿਹੜਾ ਉਹ ਦਿਨ ਸੀਗਾ। ਇੱਕ ਜਿਹੜੀ ਖਬਰ ਆ ਚਰਚ ਦੇ ਨਾਲ ਸੰਬੰਧਿਤ ਆ ਰਹੀ ਹੈ ਐਂਟੀਓਕ California ਤੋਂ। ਉੱਥੇ ਦਾ ਜਿਹੜਾ ਪੈਸਟਰ ਆ ਉਸ ਨੇ ਇੱਕ ਜਿਹੜਾ ਐਕਸ ਲਈ ਆਉਂਦਾ ਬੰਦਾ ਆ ਉਸ ਦੇ ਨਾਲ ਲੜਾਈ ਕਰਕੇ ਜਿਹੜਾ ਚੋਰੀ ਕਰਨ ਆਇਆ ਸੀਗਾ ਚਰਚ ਦੇ ਵਿੱਚ ਉਸ ਨੂੰ ਡੱਕਿਆ ਹੈਗਾ ਆ। ਇਹ ਜਿਹੜਾ ਉਹ ਦੱਸਿਆ ਜਾ ਰਿਹਾ ਵੀ ਕਹਿੰਦੇ ਵੀ ਜਿਹੜਾ ਚੋਰੀ ਕਰਨ ਆਇਆ ਸੀ ਉਹਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਪੈਸਟਰ ਆ ਉਹ ਮਾਰਸ਼ਲ ਆਰਟਸ ਦੇ ਵਿੱਚ ਨਿਪੁੰਨ ਹੈਗਾ ਆ। ਸੋ ਕਹਿੰਦੇ ਵੀ ਪਹਿਲਾਂ ਤਾਂ ਉਸਨੇ ਰੌਲਾ ਪਾਇਆ, ਪੈਸਟਰ ਦਾ ਨਾਂ ਨਿਕ ਨੀਵਜ਼ ਆ, ਤੇ ਕਹਿੰਦੇ ਵੀ ਉਹਨੇ ਪਹਿਲਾਂ ਰੌਲਾ ਪਾਇਆ ਵੀ ਰੁਕ ਜਾ ਭਾਈ, ਪੁਲਿਸ ਆ ਰਹੀ ਆ, ਤੇ ਪਰ ਕਹਿੰਦਾ ਵੀ ਉਹ ਜਿਹੜਾ ਐਕਸ ਲੈ ਕੇ ਤੁਰਿਆ ਆਉਂਦਾ ਸੀਗਾ ਤੇ ਅੰਦਰ ਜਿਹੜੀ ਉਹ ਤੋੜ ਭੰਨ ਜਿਹੜੀ ਉਹ ਕਰ ਰਿਹਾ ਸੀ ਤੇ ਨਾਲ ਦੇ ਨਾਲ ਚੀਜ਼ਾਂ ਜਾਂ ਸਮਾਨ ਜਿਹੜਾ ਉਹ ਚੋਰੀ ਕਰਨ ਦੀ ਫਿਰਾਕ ਦੇ ਵਿੱਚ ਆਇਆ ਸੀਗਾ। 10, 12, 15 ਮਿੰਟ ਕਹਿੰਦੇ ਵੀ ਆਪਸ ਦੇ ਵਿੱਚ ਉਹ ਗੁੱਥਮ ਗੁੱਥਾ ਜਿਹੜੇ ਆ ਉਹ ਹੁੰਦੇ ਰਹੇ। ਇਹ ਮਾਰਸ਼ਲ ਆਰਟ ਦਾ ਖਿਡਾਰੀ ਰਿਹਾ ਸੀਗਾ ਜਿਹੜਾ ਪੈਸਟਰ ਆ, ਇਸ ਲਈ ਇਹ ਸਰਵਾਈਵ ਇੱਕ ਹਿਸਾਬ ਦੇ ਨਾਲ ਕਰ ਗਿਆ ਤੇ ਦੂਜਾ ਬੰਦਾ ਜਿਹੜਾ ਉਹ ਹੰਭ ਗਿਆ। ਓਨੇ ਚਿਰ ਨੂੰ ਉਹਨੇ ਕਹਿੰਦੇ ਵੀ ਗਰਾਊਂਡ ਤੇ ਪਾ ਕੇ ਤੇ ਫਿਰ ਉਸ ਨੂੰ ਜਿਹੜਾ ਉਹ ਫੜੀ ਰੱਖਿਆ ਜਿੰਨੀ ਦੇਰ ਤੱਕ ਪੁਲਿਸ ਜਿਹੜਾ ਉਹ ਨਹੀਂ ਜਿਹੜਾ ਉਹ ਆਉਂਦਾ। ਸੋ ਉੱਥੋਂ ਦੇ ਜਿਹੜੇ ਲੋਕ ਨੇ ਉਹ ਬੜੇ ਧੰਨਵਾਦ ਕਰ ਰਹੇ ਨੇ ਪੈਸਟਰ ਨਿਕ ਦਾ ਵੀ ਭਾਈ ਇੱਕ ਤਾਂ ਤੁਸੀਂ ਆਪਣੀ ਜਾਨ ਦੀ ਬਾਜੀ ਲਾ ਕੇ ਜਿਸ ਦੇ ਕੋਲ ਹਥਿਆਰ ਸੀ ਉਸ ਦੇ ਮੋਹਰੇ ਜਿਹੜੇ ਉਹ ਹੋਏ ਤੇ ਨਾਲ ਦੇ ਨਾਲ ਉਸ ਨੂੰ ਡੱਕਿਆ ਵੀ ਤੇ ਉਸ ਨੂੰ ਬਾਅਦ ਦੇ ਵਿੱਚ ਇਵੈਂਚੁਅਲੀ ਜਿਹੜਾ ਪੁਲਿਸ ਦੇ ਹੱਥੇ ਵੀ ਜਿਹੜਾ ਉਹ ਫੜਾਇਆ। 46 ਸਾਲਾਂ ਦਾ ਇਹ ਜਿਹੜਾ ਪੈਸਟਰ ਆ ਤੇ ਉਹਨਾਂ ਨੇ ਦੱਸਿਆ ਵੀ ਇਸ ਚੀਜ਼ ਦੇ ਵਿੱਚ ਇਸ ਥੈਂਕਸਗਿਵਿੰਗ ਦੇ ਉੱਤੇ ਉਹਨਾਂ ਨੇ ਤਕਰੀਬਨ 130 ਪਰਿਵਾਰਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਸੀਗੀ ਉਹ ਗਰੋਸਰੀਜ਼ ਜਿਹੜੀਆਂ ਆ ਉਹ ਪ੍ਰੋਵਾਈਡ ਕੀਤੀਆਂ ਤੇ ਇਹ ਉੱਥੇ ਮੌਜੂਦ ਹੋਣ ਕਰਕੇ ਉਹ ਕਿਸੇ ਵੀ ਚੀਜ਼ ਨੂੰ ਜਿਹੜਾ ਬਰਗਲਰ ਆਇਆ ਸੀਗਾ ਚੋਰੀ ਕਰਨ ਦੇ ਵਿੱਚ ਨਾਕਾਮਯਾਬ ਰਿਹਾ। ਤੇ ਉਹਨਾਂ ਨੇ ਜਾਂਦੇ ਜਾਂਦੇ ਇਹੀ ਕਿਹਾ ਵੀ ਕਹਿੰਦੇ ਮੈਂ ਉਮੀਦ ਕਰਦਾ ਵੀ ਜਿਹੜਾ ਚੋਰੀ ਕਰਨ ਆਇਆ ਸੀ ਆਪਣੇ ਰਾਹ ਜਿਹੜਾ ਉਹ ਬਦਲੇ ਤੇ ਚੰਗਾਈ ਨੂੰ ਜਿਹੜਾ ਆ ਚੰਗੀ ਚੀਜ਼ ਨੂੰ ਉਸ ਨੂੰ ਅਪਣਾਵੇ।
ਚਰਚ ਦੀ ਗੱਲ ਕਰਦੇ ਜਾਈਏ ਤੇ ਸਰੋਤਿਆਂ ਨੂੰ ਯਾਦ ਹੋਊਗਾ ਫਰਾਂਸ ਦੇ ਵਿੱਚ 2019 ਦੇ ਵਿੱਚ ਨੋਟਰਡੇਮ ਕੈਥੇਡਰਲ ਜਿਹੜਾ ਚਰਚ ਦੀ ਬਿਲਡਿੰਗ ਸੀ ਉਹ ਅੱਗ ਦੀ ਭੇਂਟ ਚੜ੍ਹ ਗਈ ਸੀ। ਬਹੁਤ ਹੀ ਪੁਰਾਣੀ ਬਿਲਡਿੰਗ ਤੇ ਬਹੁਤ ਹੀ ਸੋਹਣੀ ਬਿਲਡਿੰਗ ਸੀਗੀ। ਅੱਜ ਫਰਾਂਸ ਦੇ ਜੋ ਪ੍ਰੈਜ਼ੀਡੈਂਟ ਆ ਇਮੈਨੂਅਲ ਮੈਕਰੋਨ, ਉਹਨਾਂ ਨੇ ਧੰਨਵਾਦ ਕੀਤਾ ਆ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਸ ਬਿਲਡਿੰਗ ਨੂੰ ਦੁਬਾਰਾ ਕੀ ਫੇਰ ਰੀਸਟੋਰ ਕਰ ਦਿੱਤਾ ਹੈਗਾ। ਬਹੁਤ ਹੀ ਸੋਹਣੀ ਬਿਲਡਿੰਗ ਫੇਰ ਉਸੇ ਹੀ ਸ਼ੇਪ ਦੇ ਵਿੱਚ ਬਣਾਈ ਗਈ ਹੈਗੀ ਆ ਤੇ ਅੱਜ ਦੁਨੀਆ ਜੋ ਆ ਉਸ ਚਰਚ ਨੂੰ, ਉਸ ਬਿਲਡਿੰਗ ਨੂੰ ਜਿਹੜਾ ਹੈਗਾ ਇਹ ਬਹੁਤ ਪੁਰਾਣਾ ਚਰਚ ਸੀ, ਉਸ ਨੂੰ ਦੇਖਣ ਜਾ ਰਹੀ ਹੈਗੀ ਆ। ਸੋ 5 ਸਾਲ ਤੇ 8 ਮਹੀਨੇ ਇਸ ਨੂੰ ਜਿਹੜਾ ਆ ਪੂਰੀ ਤਰ੍ਹਾਂ ਰੀਸਟੋਰ ਕਰਨ ਦੇ ਵਿੱਚ ਲੱਗੇ ਤੇ ਹਜ਼ਾਰਾਂ ਦੇ ਕਰੀਬ ਜੋ ਲੋਕ ਆ ਇਸ ਦੀ ਕੰਸਟਰਕਸ਼ਨ ਦੇ ਵਿੱਚ ਲੱਗੇ ਹੋਏ ਸੀਗੇ। ਸੋ ਸਭ ਤੋਂ ਜਿਹੜੀ ਵਧੀਆ ਗੱਲ ਇਹ ਆ ਵੀ ਬਿਲਕੁਲ ਉਸੇ ਹੀ ਸ਼ੇਪ ਦੇ ਵਿੱਚ ਉੱਦਾਂ ਦਾ ਹੀ ਜਿਹੜਾ ਮਟੀਰੀਅਲ ਆ ਉਹਨਾਂ ਨੇ ਯੂਜ਼ ਕਰਕੇ ਸੇਮ ਬਿਲਡਿੰਗ ਜਿਹੜੀ ਆ ਉਹ ਬਣਾਈ ਹੈਗੀ ਆ। ਕਹਿੰਦੇ ਵੀ 700 ਮਿਲੀਅਨ ਯੂਰੋਜ਼, ਜੋ ਕਿ 737 ਮਿਲੀਅਨ ਡਾਲਰ ਬਣਦਾ ਹੈਗਾ, ਉਹ ਇਹਦੇ ਉੱਤੇ ਜਿਹੜਾ ਲਗਭਗ ਐਸਟੀਮੇਟ ਕੀਤਾ ਗਿਆ ਸੀ। 891 ਮਿਲੀਅਨ ਲੋਕਾਂ ਤੋਂ ਰੇਜ਼ ਵੀ ਹੋ ਗਿਆ ਸੀ ਡੋਨੇਸ਼ਨ। ਬਹੁਤ ਵਾਰ ਤੁਸੀਂ ਦੇਖਦੇ ਹੋਣੇ ਵੀ ਲੋਕ ਰੌਲਾ ਪਾਉਂਦੇ ਰਹਿੰਦੇ, ਦੇਖੋ ਜੀ ਐਵੇਂ ਉੱਥੇ ਜਿਹੜੀਆਂ ਧਾਰਮਿਕ ਜਗ੍ਹਾ ਤੇ ਪੈਸੇ ਕਿਉਂ ਦਿੰਦੇ ਹੋ। ਸੋ ਦੇਖੋ ਜਿਨ੍ਹਾਂ ਲੋਕਾਂ ਦੀ ਸ਼ਰਧਾ ਹੈਗੀ ਆ ਉਹਨਾਂ ਨੇ 891 ਮਿਲੀਅਨ ਡਾਲਰ ਦੀ ਡੋਨੇਸ਼ਨ, 3,40,000 ਡੋਨਰ ਸੀ 150 ਮੁਲਕਾਂ ਤੋਂ ਜਿਨ੍ਹਾਂ ਨੇ ਇੰਨੇ ਪੈਸੇ ਦਿੱਤੇ, ਤੇ ਹੁਣ ਬਿਲਡਿੰਗ ਬਿਲਕੁਲ ਉਸੇ ਹੀ ਸ਼ੇਪ ਦੇ ਵਿੱਚ ਜਿਹੜੀ ਆ ਇਸ ਚਰਚ ਦੀ ਆ ਗਈ ਹੈਗੀ ਆ। ਤੇ ਫਿਰ ਅੱਜ ਜਿਹੜੇ ਫਰਾਂਸ ਦੇ ਪ੍ਰੈਜ਼ੀਡੈਂਟ ਮੈਨੂਅਲ ਮੈਕਰਨ ਆ ਉਹ ਵਿਜ਼ਿਟ ਕਰਨ ਗਏ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਬਿਲਡਿੰਗ ਨੂੰ ਦੁਬਾਰਾ ਕੀ ਫੇਰ ਜਿਹੜਾ ਦੇਖਣ ਜਾ ਰਹੇ ਨੇ।
ਜੀ ਬਿਲਕੁਲ, ਆਪਣੇ ਵੀ ਜਿਹੜੀ ਕੌਮ ਨੂੰ ਜਿਹੜਾ ਉਹ ਥੋੜਾ ਸਬਕ ਲੈਣਾ ਚਾਹੀਦਾ ਇਹ ਸਾਰੀਆਂ ਚੀਜ਼ਾਂ ਤੋਂ। ਅਕਸਰ ਆਪਾਂ ਜਿਹੜੀ ਗੱਲ ਸੋਚਦੇ ਰਹਿੰਦੇ ਹਾਂ, ਜਿਹੜੀਆਂ ਦੋਨੋਂ ਖਬਰਾਂ ਨਾ ਉਹਦੇ ਵਿੱਚ ਇੱਕ ਚੀਜ਼ ਜਿਹੜੀ ਐਡ ਆਪਾਂ ਆਪਣੀ ਕੌਮ ਦੇ ਆਪਣੇ ਪੱਖ ਤੋਂ ਵੀ ਜਿਹੜੀ ਕਰਨੀ ਚਾਹੁੰਦੇ ਆ, ਉਹ ਪੈਸਟਰ ਜਿਹੜਾ ਮਾਰਸ਼ਲ ਆਰਟਸ ਦੇ ਵਿੱਚ ਨਿਪੁੰਨ ਸੀਗਾ, ਚੋਰੀ ਕਰਨ ਆਏ ਨੂੰ ਉਹਨੇ ਡੱਕ ਲਿਆ, ਰੋਕ ਲਿਆ। ਆਪਣੇ ਵੀ ਸਾਰਿਆਂ ਨੂੰ ਜਿਹੜਾ ਸੈਲਫ ਡਿਫੈਂਸ ਦੀਆਂ ਕਲਾਸਾਂ ਹਰ ਇੱਕ ਪਾਸੇ, ਹਰ ਇੱਕ ਗੁਰੂ ਘਰ ਦੇ ਵਿੱਚ ਜਿੰਨੇ ਵੀ ਭਾਈ ਨੇ, ਹੈੱਡ ਗ੍ਰੰਥੀ ਨੇ, ਕੋਈ ਵੀ ਨੇ, ਆਮ ਜਿਹੜੇ ਲੋਕ ਆ ਉਹਨਾਂ ਨੂੰ ਵੀ ਇਸ ਚੀਜ਼ ਦੇ ਲਈ ਮੁਸ਼ਤੈਦ ਜਿਹੜਾ ਉਹ ਜ਼ਰੂਰ ਰਹਿਣਾ ਚਾਹੀਦਾ ਆ।
ਜੀ
ਸ਼ਦਾਈਆਂ ਦਾ ਕੋਈ ਪਤਾ ਨਹੀਂ, ਕਮਲਿਆਂ ਦਾ ਕੋਈ ਪਤਾ ਨਹੀਂ, ਦੇਰ ਸਵੇਰ ਕਿਸੇ ਵੀ ਟਾਈਮ ਉਹ ਚੀਜ਼ ਜਿਹੜੇ ਉਹ ਕਰ ਸਕਦੇ ਆ। ਸੋ ਸਿਕਿਉਰਿਟੀ ਗਾਰਡ ਜ਼ਰੂਰ ਰੱਖੇ ਹੁੰਦੇ ਆ, ਪਰ security guard at a time ਇੱਕੋ ਥਾਂ ਤੇ ਹੋ ਸਕਦਾ, ਚੋਰ ਲੁਟੇਰਾ ਜਿਹੜਾ ਉਹ ਕਿਸੇ ਪਾਸੇ ਵੀ ਹੋ ਸਕਦਾ। ਸੋ ਜਿੰਨੇ ਵੀ ਉੱਥੇ ਜਿਹੜੇ ਗੁਰੂ ਦੇ ਸੇਵਾਦਾਰ ਨੇ ਉੱਥੇ ਨਾਲ ਇਸ ਦੇ ਵਿੱਚ, ਤੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਵੀ ਇਹਨਾਂ ਸੈਲਫ ਡਿਫੈਂਸ ਦੀਆਂ ਚੀਜ਼ਾਂ ਦੇ ਵਿੱਚ ਮਦਦ ਕਰਨੀ ਚਾਹੀਦੀ ਆ, ਤਾਂ ਜੋ ਗੁਰੂ ਘਰ ਦੇ ਜਿਹੜੇ ਪ੍ਰਬੰਧ ਆ ਇਸ ਪੱਖੋਂ ਵੀ ਆਪਾਂ ਉਹਨਾਂ ਨੂੰ ਮਜ਼ਬੂਤ ਜਿਹੜਾ ਉਹ ਹੋਰ ਕਰੀਏ। ਤੇ ਦੂਜੀ ਇਹ ਜਿਹੜੀ ਗੱਲ ਆ, ਇਹਨਾਂ ਨੇ ਹਿਸਟੋਰਿਕ ਚੀਜ਼, ਇਤਿਹਾਸਕ ਚੀਜ਼, ਸਦੀਆਂ ਪੁਰਾਣੀ ਜਿਹੜੀ ਚੀਜ਼ ਆ ਉਸ ਨੂੰ ਉਸੇ ਤਰੀਕੇ ਦੇ ਨਾਲ ਮੁੜ ਦੁਬਾਰਾ ਉਸਾਰਿਆ, ਬਣਾਇਆ। ਤੇ ਆਪਣੇ ਕਿਤੇ ਨਾ ਕਿਤੇ ਇਹ ਜਿਹੜੇ ਦੋਸ਼ ਆ, ਇਹ ਚੀਜ਼ਾਂ ਜਿਹੜੀਆਂ ਆਪਣੇ ਸਾਹਮਣੇ ਹੀ ਆ ਵੀ ਕਿਸ ਤਰੀਕੇ ਦੇ ਨਾਲ ਇਤਿਹਾਸਿਕ ਚੀਜ਼ਾਂ ਦਾ ਰੂਪ ਮੁਹਾਂਦਰਾ ਜਿਹੜਾ ਆ ਉਹ ਬਦਲ ਦਿੱਤਾ ਜਾਂਦਾ ਆ, ਉਸ ਦੇ ਵਿੱਚ ਉਹ ਇਤਿਹਾਸਿਕ ਚੀਜ਼ ਜਿਹੜੀ ਉਹ ਨਜ਼ਰ ਹੀ ਨਹੀਂ ਆਉਂਦੀ ਬਾਅਦ ਦੇ ਵਿੱਚ ਆਮ ਵੀ ਸਿੱਖਾਂ ਨੂੰ। ਤੇ ਜਿਹੜੇ ਆਪਣੇ ਸੋ ਕਾਲਡ ਲੀਡਰ ਨੇ ਜਾਂ ਸੇਵਾਦਾਰ ਨੇ, ਚਾਹੇ ਉਹ ਕਾਰ ਸੇਵਾ ਕਰਨ ਵਾਲੇ ਨੇ, ਚਾਹੇ ਉਹ ਕਿਸੇ ਵੀ ਤਰੀਕੇ ਦੇ ਨਾਲ ਆ, ਉਹਨਾਂ ਨੂੰ ਜਾਂ ਉਹਨਾਂ ਤੱਕ ਇਹ ਚੀਜ਼ ਮੇਕ ਸ਼ੋਰ ਕਰਨੀ ਚਾਹੀਦੀ ਆ ਵੀ ਜਿਹੜੇ ਇਤਿਹਾਸਿਕ ਰੂਪ ਦੇ ਵਿੱਚ ਚੀਜ਼ਾਂ ਬਣੀਆਂ ਆ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਹੀ ਬਚਾ ਕੇ ਜਿਹੜਾ ਉਹ ਰੱਖਣਾ ਚਾਹੀਦਾ, ਉਸ ਦੇ ਵਿੱਚ ਮਜ਼ਬੂਤੀ ਜਿਹੜੀ ਆ ਉਹ ਲਿਆਉਣੀ ਚਾਹੀਦੀ ਹੈ, ਤਾਂ ਜੋ ਕਿਉਂਕਿ ਸਮੇਂ ਦੇ ਨਾਲ ਚੀਜ਼ਾਂ ਜਿਹੜੀਆਂ ਢਹਿ ਢੇਰੀ ਹੋ ਜਾਂਦੀਆਂ, ਪਰ ਉਸ ਨੂੰ ਕਿੱਦਾਂ ਮਜ਼ਬੂਤੀ ਦੇ ਨਾਲ ਬਚਾਇਆ ਜਾ ਸਕੇ, ਨਾ ਕਿ ਪੂਰੀ ਤਰ੍ਹਾਂ ਜਿਹੜਾ ਉਹਨੂੰ ਢਾਹ ਕੇ ਕੋਈ ਇੱਕ ਨਵੀਂ ਦੇਖੀ ਜਿਹੜੀ ਉਹ ਦੇ ਦਿੱਤੀ ਜਾਵੇ।
ਫਿਰ ਉਸ ਦਾ ਇੱਕ ਰੂਪ ਆ, ਇੱਕ ਜਿਹੜੀ ਮਨ ਦੇ ਵਿੱਚ ਤਸਵੀਰ ਆ ਇੱਕ, ਉਹ ਚੇਂਜ ਜਿਹੜੀ ਹੋ ਜਾਂਦੀ ਆ। ਇਤਿਹਾਸ ਦੇ ਨਾਲ ਜੁੜਿਆ ਉਦੋਂ ਹੀ ਜਾਂਦਾ ਤੁਸੀਂ ਇੱਕ ਜਿਹੜੀ ਇਤਿਹਾਸਿਕ ਚੀਜ਼ ਨੂੰ, ਪੁਰਾਣੀ ਚੀਜ਼ ਨੂੰ ਜਿਹੜਾ ਉਸ ਤਰੀਕੇ ਦੇ ਨਾਲ ਆਪਣੇ ਉਸੇ ਹੀ ਰੂਪ ਦੇ ਵਿੱਚ ਜਿਹੜਾ ਉਹ ਦੇਖਦੇ ਆ। ਜਿਹੜੀਆਂ ਚੀਜ਼ਾਂ ਤਾਂ ਹੋ ਗਈਆਂ ਹੁਣ ਤਾਂ ਉਹਨਾਂ ਨੂੰ ਤਾਂ ਨਹੀਂ ਵਾਪਸ ਜਿਹੜਾ ਉਹ ਲਿਆਂਦਾ ਜਾ ਸਕਦਾ, ਪਰ ਇਹ ਆ ਵੀ ਜਿਹੜੀਆਂ ਚੀਜ਼ਾਂ ਉਸ ਤਰੀਕੇ ਦੀਆਂ ਇਤਿਹਾਸਿਕ ਰੂਪ ਦੇ ਵਿੱਚ ਪਈਆਂ ਨੇ, ਉਹਨਾਂ ਨੂੰ ਮੇਕ ਸ਼ੋਰ ਇਹ ਕਰਨਾ ਚਾਹੀਦਾ ਆ ਵੀ ਭਾਈ ਉਸੇ ਰੂਪ ਦੇ ਵਿੱਚ ਬਚਾ ਕੇ ਜਿਹੜਾ ਉਹ ਰੱਖਿਆ ਜਾਵੇ, ਤਾਂ ਜੋ ਆਉਂਦੀਆਂ ਜਨਰੇਸ਼ਨਸ ਨੂੰ ਵੀ ਜਿਹੜਾ ਉਹ ਪਤਾ ਲੱਗ ਸਕੇ ਵੀ ਅਸਲ ਦੇ ਵਿੱਚ ਆਹ ਰੂਪ ਦੇ ਵਿੱਚ ਇੱਥੇ ਆਹ ਚੀਜ਼ਾਂ ਜਿਹੜੀਆਂ ਪਈਆਂ ਸੀ, ਇੱਦਾਂ ਰਹਿੰਦੇ ਸੀ, ਆਹ ਕੁਛ ਜਿਹੜਾ ਇੱਥੇ ਦਾ ਇਤਿਹਾਸ ਜਿਹੜਾ ਉਹ ਦੱਸਦਾ ਹੈ।
ਸੋ ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ, ਜਿਹੜੇ ਆਪਣੇ ਸਿੱਖ ਆ ਬਹੁਤ ਵੱਡੀ ਗਿਣਤੀ 'ਚ ਡੋਨੇਸ਼ਨ ਦਿੰਦੇ ਆ ਤੇ ਖਾਸ ਕਰਕੇ ਉਹ ਲੋਕ, ਉਹ ਬਾਬੇ ਜਿਹੜੇ ਗੁਰੂ ਘਰਾਂ ਦੀ ਬਿਲਡਿੰਗਸ ਬਣਾਉਂਦੇ ਆ, ਰੀਮੋਡਲ ਕਰਦੇ ਆ, ਜਦੋਂ ਤੁਸੀਂ ਡੋਨੇਸ਼ਨ ਦਿੰਦੇ ਉਹਨਾਂ ਨੂੰ ਕਹੋ ਭਾਈ ਬਿਲਕੁਲ ਸੇਵਾ ਕਰੋ, ਪਰ ਘੱਟੋ ਘੱਟ ਤੁਸੀਂ ਆਪਣੀਆਂ ਜਦੋਂ ਬਿਲਡਿੰਗਸ ਨੂੰ ਰੀਮੋਡਲ ਕਰਦੇ ਆ, ਉਸ ਸ਼ੇਪ 'ਚ ਲਿਆਉਣਾ ਜਾਂ ਢਾਹ ਕੇ ਟੋਟਲੀ ਨਵੀਂ ਬਣਾਉਣਾ, ਉਹ ਤੋਂ ਪਹਿਲਾਂ ਵੱਖ-ਵੱਖ ਮੁਲਕਾਂ 'ਚ, ਜਿਸ ਤਰ੍ਹਾਂ ਜਿਹੜੇ ਕੈਥੇਡਰਲ ਚਰਚ ਦੀ ਮੈਂ ਗੱਲ ਕੀਤੀ ਆ ਫਰਾਂਸ ਦੀ, ਉਹਨੂੰ ਦੇਖ ਕੇ ਆਓ, ਇਟਲੀ ਦੀਆਂ ਬਿਲਡਿੰਗਸ ਦੇਖ ਕੇ ਆਓ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਉਹਨਾਂ ਨੇ ਸੇਮ ਫਾਰਮ ਦੇ ਵਿੱਚ ਰੱਖੀਆਂ ਹੋਈਆਂ ਹੈਗੀਆਂ।
ਰੈਸਟੋਰੇਸ਼ਨ ਚਾਹੀਦੀ ਆ, ਰੀਬਿਲਡਿੰਗ ਨਹੀਂ, ਰੈਸਟੋਰੇਸ਼ਨ। ਇਹ ਚੀਜ਼ ਦਾ ਫਰਕ ਜਿਹੜਾ ਉਹ ਸਮਝਣ ਦੀ ਕੌਮ ਨੂੰ ਵੀ ਜਿਹੜਾ ਲੋੜ ਆ, ਸੇਵਾਦਾਰਾਂ ਨੂੰ ਵੀ, ਕਾਰ ਸੇਵਾ ਵਾਲਿਆਂ ਨੂੰ ਵੀ, ਜਿਹੜੇ ਵੀ ਕਰਦੇ ਨੇ ਉਹਨਾਂ ਨੂੰ ਜਿਹੜੀ ਉਹ ਜ਼ਰੂਰਤ ਆ, ਉਹਨੂੰ ਇਨ ਬਿਨ ਜਿਹੜਾ ਉਸ ਤਰੀਕੇ ਦੇ ਨਾਲ ਜਿਹੜਾ ਉਹ ਜ਼ਰੂਰ ਬਣਾਉਣਾ ਚਾਹੀਦਾ ਹੈਗਾ ਜੀ।